ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਟੀਚਾ ਕੀਤਾ ਹੈ ਕਿ ਐਕਸਟਰਮਟ ਕਰਨਾ ਹੈ ਤੇ ਜਿਹੜੀ ਐਕਸਟਰਸ਼ਨ ਕਾਲ ਕਰਦੇ ਆ ਇਹਨਾਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕਰਨੀ ਹੈ ਤੇ ਮੁੜਕੇ ਕਿਸੇ ਦੀ ਜਰਤ ਨਾ ਹੋਵੇ ਕਿ ਇਸ ਤਰੀਕੇ ਦੀ ਕੋਈ ਕਾਲ ਕਰੇ ਜਾਂ ਪਬਲਿਕ ਨੂੰ ਪਬਲਿਕ ਦੇ ਵਿੱਚ ਡਰਾਵਾ ਪੈਦਾ ਕਰੇ ਉਸੇ ਤਹਿਤ ਉਹ ਦੋ ਵਕ ਵਕ ਥਾਵਾਂ ਤੇ ਪ੍ਰਭ ਦਾ ਸੁਵਾਲਨਾ ਦਾ ਗੈਂਗਸਟਰ ਜਿਹੜਾ ਬਹਾਰ ਹੈ ਉਹਨੇ ਐਕਸਪਲੋਸ਼ਨ ਕਾਲ ਕੀਤੀ ਸੀਗੀ ਪੈਸੇ ਦੀ ਡਿਮਾਂਡ ਕੀਤੀ ਸੀਗੀ ਤੇ ਮੁੜ ਕੇ 1 2 ਦਸੰਬਰ ਦੇ 2024 ਨੂੰ ਇੱਕ ਆੜਤੀਏ ਤੇ ਵਲਟੋਹੇ ਪਿੰਡ ਦੇ ਵਿੱਚ ਫਾਇਰਿੰਗ ਕਰਵਾਈ ਸੀਗੀ ਉਸ ਤੋਂ ਬਾਅਦ ਮੁੜ ਕੇ 90 ਸਾਲ ਤੇ 1 ਜਨਵਰੀ ਨੂੰ ਮੈਡੀਕਲ ਸਟੋਰ ਹੈ ਘੜਿਆਲੇ ਉੱਥੇ ਵੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਸੀ ਤੇ ਕੰਮ ਕਰਦੇ ਹੋਏ ਸਾਡੀ ਸੀਆਈਏ ਦੀ ਟੀਮ ਨੇ ਸਾਡੇ ਥਾਣੇ ਵਾਲੇ ਤੋਂ ਹੈ ਦੀ ਟੀਮ ਨੇ ਹਿਊਮਨ ਇੰਟ ਟੈਕਨੀਕਲ ਇੰਟ ਤੇ ਇਨਫੋਰਮੇਸ਼ਨ ਡਵੈਲਪ ਕਰਦੇ ਹੋਏ ਅੱਜ ਸਵੇਰੇ ਤੜਕੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਇਹ ਫਾਇਰਿੰਗ ਹੈ ਇਹ ਦੋ ਜਿਹੜੇ ਬੰਦੇ ਨੇ ਕਰਨਪ੍ਰੀਤ ਸਿੰਘ ਉਰਫ ਕਰਨ ਜਿਹੜਾ ਕਿ ਤੂਤ ਥਾਣੇ ਸਦਰਪੱਟੀ ਦਾ ਰਹਿਣ ਵਾਲਾ ਹੈ ਗੁਰਲਾਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬੰਗਾਲਾ ਥਾਣੇ ਸਦਰਪੱਟੀ ਦਾ ਰਹਿਣ ਵਾਲਾ ਹੈ ਕਿ ਇਹਨ ਦੋਵਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿਵਿੰਦਰ ਪਤਿੰਦਰ ਐਸਐਚਓ ਵਲਟੋਆ ਸੀਨ ਚ ਆਸੀ ਆਏ ਤੇ ਇਹਦੀ ਜਿਹੜੀ ਸੁਪਰ ਓਵਰਲ ਸੁਪਰਵੀਜ਼ਨ ਕਰ ਰਹੇ ਸੀਗੇ ਸਾਡੇ ਐਸਪੀਡੀ ਅਜੇ ਰਾਜ ਸਿੰਘ ਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਮੁੜਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਇਹਨਾਂ ਨੂੰ ਓਵਰਪਾਵਰ ਕਰਨ ਲਈ ਜਵਾਬੀ ਫਰਵਾਈ ਕਾਰਵਾਈ ਦੇ ਵਿੱਚ ਫਾਇਰ ਕੀਤਾ ਤੇ ਇਹਨਾਂ ਦੋਵਾਂ ਦੀ ਲੱਤ ਤੇ ਜਿਹੜੀ ਗੋਲੀ ਲੱਗੀ ਹੈ ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਨਾਂ ਨੂੰ ਤੁਰੰਤ ਮੈਡੀਕਲ ਫਰਸਟ ਏਡ ਟਰੀਟਮੈਂਟ ਦੇ ਕੇ ਸਿਵਲ ਹਸਪਤਾਲ ਕੈਮ ਕਰਨ ਭੇਜਿਆ ਗਿਆ ਜਿੱਤੇ ਇਹਨਾਂ ਦੀ ਕੰਡੀਸ਼ਨ ਫਿਲਹਾਲ ਸਟੇਬਲ ਹੈ ਤੇ ਇਸ ਤੋਂ ਮੁੱਢਲੀ ਪੁੱਛਗਿੱਛ ਤੋਂ ਹੀ ਗੱਲ ਸਾਹਮਣੇ ਆਈ ਕਿ ਇਹ ਦੋਵੇਂ ਦੋਵਾਂ ਨੇ ਹੀ ਇਹ ਦੋਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਜਿਹੜੀ ਵਾਰਦਾਤ ਦੇ ਵਿੱਚ ਸਕੂਟੀ ਵਰਤੀ ਗਈ ਸੀ ਜੀ ਉਹ ਵੀ ਬਰਾਮਦ ਹੋ ਗਈ ਹੈ ਇੱਕ ਬੱਤੀ ਬੋਰ ਦਾ ਪਿਸਤਲ ਵੀ ਬਰਾਮਦ ਹੋਇਆ ਨਾਲੇ ਇਹ ਗਿਰੋ ਦੇ ਜਿਹੜੇ ਹੋਰ ਮੈਂਬਰ ਹੈ ਉਹਨਾਂ ਦੇ ਬਾਰੇ ਵੀ ਇਨਫੋਰਮੇਸ਼ਨ ਹਾਸਲ ਹੋਈ ਹੈ ਤੇ ਜਿਹੜੀ ਸਾਡੀ ਟੀਮ ਹੈ ਫਿਲਹਾਲ ਰੀਡ ਕਰ ਰਹੀ ਹੈ ਇਸ ਗਰੋਹ ਦੇ ਬਾਕੀ ਜਿਹੜੇ ਬੰਦੇ ਨੇ ਉਹ ਵੀ ਜਲਦੋ ਜਲਦ ਉਮੀਦ ਹੈ ਕਿ ਅੱਜ ਹੀ ਹੋ ਜੇ ਬਲਕਿ ਗ੍ਰਿਫਤਾਰ ਜਿਹੜੇ ਨੇ ਕਿੱਥੇ ਜਾਣਗੇ ਕਿਹੜਾ ਵਾਈਕਲ ਸੀ ਔਰ ਕਿਹੜੇ ਕਿਹੜੇ ਹਥਿਆਰ ਸੀ ਇਹ ਐਕਟਿਵਾ ਤੇ ਇੱਕ ਐਕਟਿਵਾ ਤੇ ਫਾਇਰ ਕਰਨ ਆਏ ਸੀ ਐਕਟਿਵਾ ਜਿਹੜੀ ਹੈ ਅ ਗੁਰਲਾਲਜੀਤ ਦੀ ਐਕਟਿਵਾ ਸੀਗੀ ਤੇ ਹਥਿਆਰ ਇਨਾਂ ਕੋ 32 ਬੋਰ ਦਾ ਪਿਸਤਲ ਸੀਗਾ ਜਿਸ ਤੋਂ ਇਹਨਾਂ ਨੇ ਫਾਇਰਿੰਗ ਕੀਤੀ ਸੀ ਇਹ ਸਰ ਗੋਲੀਆਂ ਕਿਹਨਾਂ ਦੀਆਂ ਸੀ ਇਨਾ ਵੱਲੋਂ ਜਿਹੜੀ ਪੁਲਿਸ ਤੇ ਫਾਇਰ ਕੀਤੇ ਗਏ ਤੇ ਮੁੜ ਕੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ। ਇਸ ਸਮੇਂ ਜੋ ਇਹਨਾਂ ਨਾਲ ਅਟੈਚ ਹੈਗਾ ਜੀ ਇਹ ਹੁਣ ਜਾਂਚ ਦਾ ਵਿਸ਼ਾ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਫਾਇਰਿੰਗ ਦਸੰਬਰ ਦੇ ਮਹੀਨੇ ਚ ਕੀਤੀ ਸੀਗੀ ਤੇ ਮੁੜ ਕੇ 90 ਸਾਲ ਤੇ ਕੀਤੀ ਹੈ ਤੇ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਇਹ ਵਾਰਦਾਤ ਕਰਨ ਦੇ ਇਰਾਦੇ ਚ ਸੀਗੇ ਤੇ ਇਸ ਤੋਂ ਇੱਕ ਵਡਿਆ ਗੱਲ ਇਹ ਹੋਈ ਹੈ ਕਿ ਜਿਹੜੀ ਇਹਨਾਂ ਦੇ ਜਿਹੜਾ ਨੈਟਵਰਕ ਹੈ ਜਿਹੜਾ ਗੈਂਗ ਹੈ ਜਿਹੜਾ ਇਹਨਾਂ ਦੇ ਕਹਿੰਦੇ ਦੀ ਵਾਰਦਾਤ ਕਰਦਾ ਉਹਨਾਂ ਬਾਰੇ ਵੱਡੇ ਖੁਲਾਸੇ ਹੋਏ ਆ। ਤੇ ਉਹਨਾਂ ਨੂੰ ਅਰੇਸਟ ਕਰਕੇ ਜਿਹੜਾ ਇਹ ਨੈਟਵਰਕ ਇਹਦਾ ਪੂਰਾ ਜਿਹੜੀ ਰੇਡ ਦੀ ਅਡੀਨਾਂ ਦੀ ਤੋੜੀ ਜਾਏਗੀ ਸਰ ਬੀਤੇ ਦਿਨਾਂ ਦੇ ਵਿੱਚ ਜਿੰਨੇ ਵੀ ਇਨਕਾਉਂਟਰ ਕੀਤੇ ਗਏ ਤਰਮਤਾਰਨ ਪੁਲਿਸ ਵੱਲੋਂ ਸਿਰਫ ਲੱਤ ਤੇ ਗੋਲੀ ਵਾਜਦੀ ਗਈ ਹੈ ਵੇਖੋ ਜੀ ਇਹ ਪੁਲਿਸ ਦੀ ਟ੍ਰੇਨਿੰਗ ਹੁੰਦੀ ਹੈ ਕਿ ਜਿਹੜੀ ਫੋਰਸ ਹੈ ਉਹ ਪ੍ਰੋਪੋਰਸ਼ਨਲ ਯੂਜ਼ ਕਰਨੀ ਹੁੰਦੀ ਹੈ ਇਹ ਨਹੀਂ ਕਿ ਜੇ ਪਹਿਲਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਘੱਟ ਤੋਂ ਘੱਟ ਫੋਰਸ ਕਰਕੇ ਬੰਦੇ ਨੂੰ ਕਾਬੂ ਕੀਤਾ ਜਾਵੇ ਜੇ ਫਿਰ ਵੀ ਉਹ ਪੁਲਿਸ ਵੱਲ ਫਾਇਰ ਹੁੰਦਾ ਹੈ ਪੁਲਿਸ ਉਨੀ ਕੁ ਫੋਰਸ ਯੂਜ਼ ਕਰਦੀ ਹੈ ਜਿੰਨੇ ਚ ਔਰ ਹੋਰ ਕੀਤਾ ਜਾ ਸਕਦਾ ਹੈ ਦੇ ਉਹ ਪੇਂਡੂ ਕੰਪਨੀਆਂ ਨੇ ਲੇਕ ਸਮੂਹ ਤੋਂ ਵੀ ਵੱਧ ਦੀ ਪਰਵੇ ਦੀ ਕਾਰਵਾਈ ਕਰਦੀ ਹੈ ਤੇ ਪੁਲਿਸ ਨੇ ਮੀ ਬਾਤ ਲਈ ਹੈ ਕਿ ਆਪਣੀ ਜਾਣੀ ਪਰਵਾਹ ਨਾ ਕਰਦੇ ਹੋਏ ਇਹਨਾਂ ਦੀ ਲੱਤ ਤੇ ਹੀ ਗੋਲੀ ਲੱਗ ਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਅਦਰਵਾਇਜ਼ ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਸੀਗਾ ਕੋਈ ਮੁਲਾਜ਼ਮ ਵੀ ਕੋਈ ਇੰਜਰ ਹੋਇਆ ਨਹੀਂ ਪੁਲਿਸ ਦਾ ਬਚਾਅ ਰਿਹਾ ਜੀ